ਮੈਂ ਗੁਰਪਿਆਰ ਸਿੰਘ ਭੱਟੀ। ਅੱਜ 13ਵਾਂ ਦਿਨ ਹੋ ਗਿਆ ਸਿਵਲ ਸਰਜਨ ਬਰਨਾਲਾ ਦਾ ਤੇ ਸਿਹਤ ਮਹਿਕਮੇ ਦੇ ਕਰਪਟ ਅਧਿਕਾਰੀਆਂ ਦਾ ਸਿਆਪਾ ਕਰਦੇ ਹੋਏ ਆ, ਤੇ ਪਿਛਲੇ 13 ਦਿਨਾਂ ਤੋਂ ਮੈਂ ਸਿਵਲ ਸਰਜਨ ਬਰਨਾਲਾ ਦੇ ਦਫ਼ਤਰ ਦੇ ਮੂਹਰੇ ਲੱਕੜਾਂ ਦੀ ਚਿਤਾ ਬਣਾ ਕੇ ਬੈਠਾਂਗਾ ਤੇ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਕੁਝ ਛੁੱਟੀਆਂ ਦਾ ਮਾਹੌਲ ਚੱਲ ਰਿਹਾ ਤੇ ਉਮੀਦ ਕਰਦਾ ਗਾ ਵੀ ਕੱਲ ਆਪਣੇ ਕੀ ਕਹਿੰਦੇ 30 ਤਰੀਕ ਨੂੰ ਸਵੇਰੇ ਸਿਵਲ ਸਰਜਨ ਜੀ ਪੜਤਾਲੀਆ ਅਫਸਰਾਂ ਦੀ ਥੋੜੀ ਬਹੁਤੀ ਖਿੱਚਾਤਾਈ ਕਰਨਗੇ ਕਿ ਇਸ ਮਸਲੇ ਦਾ ਛੇਤੀ ਤੋਂ ਛੇਤੀ ਹੱਲ ਕੱਢਣ, ਨਹੀਂ ਤਾਂ ਇਹ ਜਿਹੜਾ ਧਰਨਾ ਗਾ ਭੁੱਖ ਹੜਤਾਲ 'ਚ ਤਬਦੀਲ ਕਰ ਦਿੱਤਾ ਜਾਏਗਾ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਤੇ ਮੇਰੀ ਸਾਰੇ ਦੋਸਤ ਮਿੱਤਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਤਾਂ ਜੋ ਇਹ ਵੀਡੀਓ ਭਗਵੰਤ ਮਾਨ ਜੀ ਤੱਕ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਕੋਲ ਪਹੁੰਚਦੀ ਹੋਵੇ ਤੇ ਮੈਨੂੰ ਇਨਸਾਫ ਦਿਵਾਇਆ ਜਾ ਸਕੇ ਜੀ। ਧੰਨਵਾਦ ਸਰ।